ਆਪਣੇ ਘਰਾਂ ਵਿੱਚ, ਆਪਣੇ ਖੇਤਾਂ ਵਿੱਚ, ਜਿੱਥੇ ਵੀ ਕਿਤੇ ਕੋਈ ਜਗ੍ਹਾ ਮਿਲਦੀ ਹੈ, ਭਾਵੇਂ ਇੱਕ ਇੱਕ ਬੂਟਾ, ਇੱਕ ਇੱਕ ਦਰਖਤ ਲਾਈਏ, ਜ਼ਰੂਰ ਲਾਓ। ਕਿਉਂਕਿ ਅੱਜ ਤੱਕ ਅਸੀਂ ਪ੍ਰਕਿਰਤੀ ਤੋਂ ਬਹੁਤ ਕੁਝ ਲਿਆ ਪਿਆਰਿਓ। ਅੱਜ ਤੱਕ ਅਸੀਂ ਕੁਦਰਤ ਤੋਂ ਬਹੁਤ ਕੁਝ ਲਿਆ, ਪਰ ਅੱਜ ਪ੍ਰਕਿਰਤੀ ਨੂੰ ਕੁਝ ਦੇਣ ਦਾ ਸਮਾਂ ਆਇਆ ਹੈ। ਉਹ ਕੀ ਹੈ? ਹਵਾ ਵੀ ਖਰਾਬ ਹੋ ਗਈ, ਪਾਣੀ ਵੀ ਖਰਾਬ ਹੋ ਗਏ, ਬਿਮਾਰੀਆਂ ਵੱਧ ਗਈਆਂ। ਇੱਕੋ ਹੀ ਕਾਰਨ ਹੈ, ਸਾਡੇ ਦੇਸ਼ ਦੇ ਵਿੱਚੋਂ ਕੁਦਰਤੀ ਜਿਹੜੇ ਦਰਖਤ ਸੀ ਨਾ, ਉਹ ਕੱਟੇ ਜਾ ਰਹੇ ਨੇ। ਆਖੋ ਸਤਿਨਾਮ। ਮੇਰੀਆਂ ਬੀਬੀਆਂ, ਭੈਣਾਂ, ਵੀਰ ਬਜ਼ੁਰਗ ਬੈਠੇ ਨੇ, ਸੰਗਤ ਬਹੁਤ ਬੈਠੀ ਹੈ। ਭਾਵੇਂ ਇੱਕ ਇੱਕ ਬੂਟਾ ਲੈ ਕੇ ਲਾਓ ਆਪਣੇ ਖੇਤਾਂ ਵਿੱਚ, ਕਿਸੇ ਸਥਾਨਾਂ ਤੇ, ਛਾਂ ਵਾਲੇ, ਫਲਾਂ ਵਾਲੇ। ਇੱਕ ਪ੍ਰਕਿਰਤੀ ਨੂੰ ਕੁਝ ਭੇਟਾ ਕਰਨ ਦਾ ਸਮਾਂ ਆਇਆ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਜਦੋਂ ਤੁਸੀਂ ਵਿਚਾਰ ਕਰੋਗੇ ਨਾ, ਇੱਕ ਪਵਣੁ ਗੁਰੂ ਪਾਣੀ ਪਿਤਾ ਸ਼ਲੋਕ ਆਉਂਦਾ ਨਾ ਲਾਸਟ ਤੇ ਜਪੁਜੀ ਸਾਹਿਬ ਦਾ, ਪਵਨ ਨਾਮ ਹਵਾ ਦਾ ਹੈ। ਤੁਸੀਂ ਕਦੇ ਅਰਥ ਪੜ੍ਹਿਓ, ਪਵਨ ਗੁਰੂ, ਹਵਾ ਤੋਂ ਬਿਨਾਂ ਕਹਿੰਦੇ ਬੰਦਾ ਰਹਿ ਨਹੀਂ ਸਕਦਾ। ਪਾਣੀ ਪਿਤਾ, ਜਿਹੜੀ ਹਵਾ ਹੈ ਕਹਿੰਦੇ ਇਹ ਸਾਡਾ ਗੁਰੂ ਦਾ ਕੰਮ ਕਰਦੀ ਹੈ, ਸਾਡਾ ਗੁਰੂ ਹੈ ਪਵਨ ਗੁਰੂ। ਇੱਕ ਹਵਾ ਚੱਲ ਰਹੀ ਹੈ ਨਾ ਪੂਰੇ ਸੰਸਾਰ ਤੇ, ਇੱਕ ਹਵਾ ਸਾਡੇ ਸਰੀਰ ਵਿੱਚ ਵੀ ਚੱਲ ਰਹੀ ਹੈ, ਜਿਹਦੇ ਨਾਲ ਖੂਨ ਪੰਪ ਵੀ ਹੋ ਰਹੇ ਨੇ, ਧੜਕਣਾਂ ਵੀ ਚੱਲ ਰਹੀਆਂ ਨੇ, ਸਾਨੂੰ ਸਵਾਸ ਵੀ ਆ ਰਹੇ ਨੇ। ਪਵਨ ਗੁਰੂ ਪਾਣੀ ਪਿਤਾ, ਪਾਣੀ ਦੀ ਵੀ ਕਦਰ ਕਰੀਏ ਪਿਆਰਿਓ। ਕਈ ਵਾਰ ਅਸੀਂ ਮੋਟਰ ਚਲਾ ਦਿੰਦੇ ਆ ਤੇ ਆਪ ਸੌਂ ਜਾਂਦੇ ਆ ਪੱਖਾ ਛੱਡ ਕੇ, ਸਾਰਾ ਸਾਰਾ ਦਿਨ ਮੋਟਰ ਚੱਲੀ ਜਾਂਦੀ ਹੈ। ਪਾਣੀ ਦੀ ਵੀ ਕਦਰ ਕਰੀਏ, ਪਾਣੀ ਵੀ ਸਾਡਾ ਗੁਰੂ ਮੰਨਿਆ ਗੁਰਬਾਣੀ ਨੇ। ਪਵਨ ਗੁਰੂ ਪਾਣੀ ਪਿਤਾ, ਪਾਣੀ ਸਾਡਾ ਪਿਤਾ ਹੈ। ਮਾਤਾ ਧਰਤ ਮਹਤ, ਧਰਤੀ ਸਾਡੀ ਮਾਤਾ ਹੈ ਪਿਆਰਿਓ। ਜਨਮ ਤੋਂ ਲੈ ਕੇ ਮਰਨ ਤੱਕ ਸਾਨੂੰ ਧਰਤੀ ਨੇ ਸਾਂਭਿਆ, ਧਰਤੀ ਨੇ ਖਵਾਇਆ, ਧਰਤੀ ਨੇ ਸਾਨੂੰ ਸੰਭਾਲਿਆ। ਜਿੰਨਾ ਵੀ ਹੋ ਸਕਦਾ ਹੈ, ਸਾਰੇ ਭਾਈ ਰੁੱਖਾਂ ਦੀ ਸੇਵਾ ਜ਼ਰੂਰ ਕਰੋ।